ਭਾਰਤ ਦੀ ਆਜ਼ਾਦੀ ਦੀ ਲੜਾਈ ਵਿੱਚ ਲੱਖਾਂ ਲੋਕਾਂ ਨੇ ਹਿੱਸਾ ਲਿਆ ਸੀ, ਲੇਕਿਨ ਕੁਝ ਅਜਿਹੇ ਵੀ ਲੋਕ ਸੀ ਜੋ ਇੱਕ ਨਵੀਂ ਪ੍ਰਤੀਕ ਜਾਂ ਪ੍ਰਤਿਮਾ ਦੇ ਨਾਲ ਉੱਭਰੇ ਸੀ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਆਜ਼ਾਦੀ ਦੇ ਲਈ ਸਾਡੇ ਆਜ਼ਾਦੀ ਘੁਲਾਟੀਆਂ ਨੇ ਆਪਣੇ ਜੀਵਨ ਦਾ ਤਿਆਗ ਕੀਤਾ ਤੇ ਇਹਨਾਂ ਹੀ ਲੋਕਾਂ ਦੀ ਵਜ੍ਹਾ ਨਾਲ ਅੱਜ ਅਸੀਂ ਆਜ਼ਾਦ ਦੇਸ਼ ਵਿੱਚ ਰਹਿਣ ਦਾ ਆਨੰਦ ਮਾਣ ਰਹੇ ਹਾਂ। ਸਾਡੇ ਆਜ਼ਾਦੀ ਘੁਲਾਟੀਆਂ ਦੇ ਲਈ ਜੀਵਨ, ਪਰਿਵਾਰ, ਸੰਬੰਧ ਤੇ ਭਾਵਨਾਵਾਂ ਤੋਂ ਵੀ ਜ਼ਿਆਦਾ ਮਹੱਤਵਪੂਰਨ ਸੀ ਸਾਡੇ ਦੇਸ਼ ਦੀ ਆਜ਼ਾਦੀ। ਇਸ ਪੂਰੀ ਲੜਾਈ ਵਿੱਚ ਕਈ ਵਿਅਕਤਿਤਵ ਉੱਭਰੇ, ਕਈ ਘਟਨਾਵਾਂ ਹੋਈਆਂ। ਇਸ ਅਦਭੁਤ ਕ੍ਰਾਂਤੀ ਵਿੱਚ ਅਣਗਿਣਤ ਲੋਕ ਮਾਰੇ ਵੀ ਗਏ। ਆਪਣੇ ਸਨਮਾਨ ਤੇ ਗਰਿਮਾ ਦੇ ਲਈ, ਆਪਣੇ ਦੇਸ਼ ਦੇ ਲਈ ਮੌਤ ਨੂੰ ਗਲੇ ਲਗਾਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਆਓ ਜਾਣਦੇ ਹਾਂ ਅਜਿਹੇ ਹੀ ਸੁਪਰ ਹੀਰੋਜ਼ ਬਾਰੇ ਜਿਨ੍ਹਾਂ ਨੇ ਆਜ਼ਾਦੀ ਦਿਵਾਉਣ ਵਿੱਚ ਮੁੱਖ ਭੂਮਿਕਾ ਨਿਭਾਈ ਸੀ। Mangal Pandey ਦਾ ਜਨਮ ਉੱਤਰ ਪ੍ਰਦੇਸ਼ ਦੇ ਬਲੀਆ ਜ਼ਿਲ੍ਹੇ ਦੇ ਇੱਕ ਪਿੰਡ ਨਗਵਾ ਦੇ ਇੱਕ ਬਾਹਮਣ ਪਰਿਵਾਰ ਵਿੱਚ ਹੋਇਆ ਸੀ। ਉਹ ਸਨ 1849 ਵਿੱਚ 22 ਸਾਲ ਦੀ ਉਮਰ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਸੈਨਾ ਵਿੱਚ ਸ਼ਾਮਿਲ ਹੋਏ ਸੀ। ਉਹ ਬੈਰਕਪੁਰ ਦੀ ਸੈਨਿਕ ਛਾਵਨੀ ਵਿੱਚ 34ਵੇਂ ਬੰਗਾਲ ਨੇਟਿਵ ਇਨਫੈਂਟਰੀ ਦੀ ਪੈਦਲ ਸੈਨਾ ਵਿੱਚ ਇੱਕ ਸਿਪਾਹੀ ਸੀ। ਇੱਥੇ ਹੀ ਗਾਂ ਤੇ ਸੂਅਰ ਦੀ ਚਰਬੀ ਵਾਲੇ ਰਾਈਫਲ 'ਚ ਨਵੀਂ ਕਾਰਤੂਜ਼ਾਂ ਦਾ ਇਸਤੇਮਾਲ ਸ਼ੁਰੂ ਹੋਇਆ, ਜਿਸ ਨਾਲ ਸੈਨਿਕਾਂ ਵਿੱਚ ਗੁੱਸਾ ਵੱਧ ਗਿਆ ਤੇ ਪਰਿਣਾਮ ਸਰੂਪ 9 ਫਰਵਰੀ 1857 ਨੂੰ ਨਵੇਂ ਕਾਰਤੂਸ ਨੂੰ Mangal Pandey ਨੇ ਇਸਤੇਮਾਲ ਕਰਨ ਤੋਂ ਇਨਕਾਰ ਕਰ ਦਿੱਤਾ। 29 ਮਾਰਚ ਸਨ 1858 ਨੂੰ ਅੰਗਰੇਜ਼ ਅਫਸਰ Mangal Pandey ਤੋਂ ਉਹਨਾਂ ਦੀ ਰਾਈਫਲ ਖੋਹਣ ਲੱਗੇ, ਤਦੀ ਉਹਨਾਂ ਨੇ ਹਿਊਸਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਇਸ ਦੇ ਨਾਲ ਹੀ ਅੰਗਰੇਜ਼ ਅਧਿਕਾਰੀ ਲੈਫਟੀਨੈਂਟ ਬੌਬ ਨੂੰ ਵੀ ਮਾਰ ਦਿੱਤਾ ਸੀ। ਇਸ ਕਾਰਨ ਉਹਨਾਂ ਨੂੰ 8 ਅਪ੍ਰੈਲ 1857 ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ। Mangal Pandey ਦੀ ਮੌਤ ਦੇ ਕੁਝ ਸਮੇਂ ਬਾਅਦ ਹੀ ਆਜ਼ਾਦੀ ਦੀ ਪਹਿਲੀ ਜੰਗ ਸ਼ੁਰੂ ਹੋ ਗਈ ਸੀ, ਜਿਸ ਨੂੰ 1857 ਦਾ ਵਿਦਰੋਹ ਵੀ ਕਿਹਾ ਜਾਂਦਾ ਹੈ। ਗੱਲ ਕਰਦੇ ਹਾਂ Shaheed Bhagat Singh ਦੀ। Shaheed Bhagat Singh ਪੰਜਾਬ ਦੇ ਰਹਿਣ ਵਾਲੇ ਸੀ। ਕੀ ਤੁਸੀਂ ਜਾਣਦੇ ਹੋ ਕਿ ਉਹ ਭਾਰਤ ਦੇ ਸਭ ਤੋਂ ਛੋਟੇ ਆਜ਼ਾਦੀ ਘੁਲਾਟੀਏ ਸਨ? ਭਗਤ ਸਿੰਘ ਸਿਰਫ 23 ਸਾਲ ਦੇ ਸੀ ਜਦ ਉਹਨਾਂ ਨੇ ਆਪਣੇ ਦੇਸ਼ ਦੇ ਲਈ ਫਾਂਸੀ ਨੂੰ ਗਲੇ ਲਗਾਇਆ ਸੀ। ਭਗਤ ਸਿੰਘ ਤੇ ਅਰਾਜਕਤਾਵਾਦੀ ਤੇ ਮਾਰਕਸਵਾਦੀ ਵਿਚਾਰਧਾਰਾਵਾਂ ਦਾ ਕਾਫੀ ਪ੍ਰਭਾਵ ਪਿਆ ਸੀ। ਲਾਲਾ ਲਾਜਪਤ ਰਾਏ ਦੀ ਮੌਤ ਨੇ ਉਹਨਾਂ ਨੂੰ ਅੰਗਰੇਜ਼ਾਂ ਦੇ ਖਿਲਾਫ ਲੜਨ ਦੇ ਲਈ ਉਤਸ਼ਾਹਿਤ ਕੀਤਾ ਸੀ। ਉਹਨਾਂ ਨੇ ਇਸ ਦਾ ਬਦਲਾ ਬ੍ਰਿਟਿਸ਼ ਅਧਿਕਾਰੀ ਜੌਨ ਸਾਂਡਰਸ ਦੀ ਹੱਤਿਆ ਕਰਕੇ ਲਿਆ। ਭਗਤ ਸਿੰਘ ਨੇ ਬਟੁਕੇਸ਼ਵਰ ਦੱਤ ਦੇ ਨਾਲ ਕੇਂਦਰੀ ਵਿਧਾਨ ਸਭਾ ਵਿੱਚ ਬੰਬ ਸੁੱਟਦੇ ਹੋਏ ਕ੍ਰਾਂਤੀਕਾਰੀ ਨਾਅਰੇ ਲਗਾਏ ਸੀ। ਉਹਨਾਂ ਦੇ ਲਾਹੌਰ ਸ਼ਡਯੰਤਰ ਦਾ ਮੁਕੱਦਮਾ ਚੱਲਿਆ ਤੇ 23 ਮਾਰਚ 1931 ਦੀ ਰਾਤ ਭਗਤ ਸਿੰਘ ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ। Mahatama Gandhi ਜੀ ਨੂੰ ਰਾਸ਼ਟਰਪਿਤਾ ਤੇ ਬਾਪੂ ਜੀ ਕਹਿ ਕੇ ਬੁਲਾਇਆ ਜਾਂਦਾ ਹੈ। Mahatama Gandhi ਨੂੰ ਭਾਰਤ ਦੇ ਸਭ ਤੋਂ ਮਹਾਨ ਆਜ਼ਾਦੀ ਘੁਲਾਟੀਆ ਹੋਣ ਦੇ ਨਾਲ-ਨਾਲ ਉਹਨਾਂ ਚੰਦ ਲੋਕਾਂ 'ਚ ਵੀ ਮੰਨਿਆ ਜਾਂਦਾ ਹੈ ਜਿਨ੍ਹਾਂ ਨੇ ਦੁਨੀਆ ਨੂੰ ਬਦਲ ਦਿੱਤਾ। ਉਹਨਾਂ ਨੇ ਸਰਲ ਜੀਵਨ ਤੇ ਉੱਚੀ ਸੋਚ ਜੀਵਨ ਦੇ ਮੁੱਲ ਦਾ ਪ੍ਰਚਾਰ ਕੀਤਾ। ਉਹਨਾਂ ਦੇ ਸਿਧਾਂਤ ਸੀ ਸੱਚਾਈ, ਅਹਿੰਸਾ ਤੇ ਰਾਸ਼ਟਰਵਾਦ। ਗਾਂਧੀ ਨੇ ਸੱਤਿਆਗ੍ਰਹਿ ਦੀ ਅਗਵਾਈ ਕੀਤੀ, ਹਿੰਸਾ ਦੇ ਖਿਲਾਫ ਅੰਦੋਲਨ, ਜਿਸ ਨੇ ਅੰਤ ਵਿੱਚ ਭਾਰਤ ਦੀ ਆਜ਼ਾਦੀ ਦੀ ਨੀਂਹ ਰੱਖੀ। ਉਹਨਾਂ ਦੇ ਜੀਵਨ ਭਰ ਦੀ ਗਤੀਵਿਧੀਆਂ ਵਿੱਚ ਕਿਸਾਨਾਂ, ਮਜ਼ਦੂਰਾਂ ਦੇ ਖਿਲਾਫ ਭੂਮੀਗਰ ਤੇ ਭੇਦਭਾਵ ਦਾ ਵਿਰੋਧ ਕਰਨਾ ਸ਼ਾਮਿਲ ਹੈ। ਉਹ ਆਪਣੇ ਜੀਵਨ ਦੇ ਅੰਤ ਤੱਕ ਅਨਟੱਚੇਬਿਲਿਟੀ ਦੇ ਖਿਲਾਫ ਲੜਦੇ ਰਹੇ। 30 ਜਨਵਰੀ 1948 ਨੂੰ ਨਵੀਂ ਦਿੱਲੀ ਵਿੱਚ ਨਾਥੂਰਾਮ ਗੋਡਸੇ ਨੇ ਉਹਨਾਂ ਦੀ ਹੱਤਿਆ ਕਰ ਦਿੱਤੀ ਸੀ। ਇਸ ਗੱਲ ਨੂੰ ਨਕਾਰਿਆ ਨਹੀਂ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਸੱਤਿਆਗ੍ਰਹਿ, ਸ਼ਾਂਤੀ ਤੇ ਅਹਿੰਸਾ ਦੇ ਰਸਤਿਆਂ ਤੇ ਚੱਲਦੇ ਹੋਏ Mahatama Gandhi ਨੇ ਅੰਗਰੇਜ਼ਾਂ ਨੂੰ ਭਾਰਤ ਛੱਡਣ ਤੇ ਮਜਬੂਰ ਕਰ ਦਿੱਤਾ ਸੀ, ਤੇ ਇਸ ਦਾ ਕੋਈ ਅਜਿਹਾ ਦੂਸਰਾ ਉਦਾਹਰਣ ਵਿਸ਼ਵ ਇਤਿਹਾਸ ਵਿੱਚ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ ਹੈ। ਪੰਡਿਤ ਜਵਾਹਰ ਲਾਲ ਨਹਿਰੂ ਨੂੰ ਚਾਚਾ ਨਹਿਰੂ ਤੇ ਪੰਡਿਤ ਜੀ ਦੇ ਨਾਮ ਤੋਂ ਵੀ ਬੁਲਾਇਆ ਜਾਂਦਾ ਹੈ। ਉਹ ਭਾਰਤੀ ਆਜ਼ਾਦੀ ਦੇ ਲਈ Mahatama Gandhi ਦੇ ਨਾਲ ਸੰਪੂਰਨ ਤਾਕਤ ਨਾਲ ਲੜੇ, ਅਸਹਿਯੋਗ ਅੰਦੋਲਨ ਦਾ ਹਿੱਸਾ ਵੀ ਰਹੇ।
ਅਸਲ ਵਿੱਚ ਉਹ ਇੱਕ ਬੈਰਿਸਟਰ ਤੇ ਭਾਰਤੀ ਰਾਜਨੀਤੀ ਵਿੱਚ ਇੱਕ ਕੇਂਦਰਿਤ ਵਿਅਕਤੀ ਸੀ। ਅੱਗੇ ਚੱਲ ਕੇ ਉਹ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਵੀ ਬਣੇ। ਬਾਅਦ ਵਿੱਚ ਉਹ ਉਸੀ ਮਜ਼ਬੂਤ ਵਿਸ਼ਵਾਸ ਤੇ ਸੰਕਲਪ ਦੇ ਨਾਲ ਸਵਿਨੈ ਅਵਗਿਆ ਅੰਦੋਲਨ ਵਿੱਚ ਗਾਂਧੀ ਜੀ ਦੇ ਨਾਲ ਜੁੜ ਗਏ। ਭਾਰਤੀ ਸੁਤੰਤਰਤਾ ਦੇ ਲਈ 35 ਸਾਲ ਤੱਕ ਉਹਨਾਂ ਨੇ ਲੜਾਈ ਲੜੀ ਤੇ ਤਕਰੀਬਨ 9 ਸਾਲ ਜੇਲ੍ਹ ਵੀ ਗਏ। 15 ਅਗਸਤ 1947 ਤੋਂ 27 ਮਈ 1964 ਤੱਕ ਪੰਡਿਤ ਜਵਾਹਰ ਲਾਲ ਨਹਿਰੂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ ਸੀ। ਉਹਨਾਂ ਨੂੰ ਆਧੁਨਿਕ ਭਾਰਤ ਦੇ ਵਾਸਤੂਕਾਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। Chandrashekhar Azad ਦਾ ਪੂਰਾ ਨਾਮ ਪੰਡਿਤ ਚੰਦਰਸ਼ੇਖਰ ਤਿਵਾਰੀ ਸੀ ਤੇ ਉਹਨਾਂ ਨੂੰ ਆਜ਼ਾਦ ਕਹਿ ਕੇ ਵੀ ਬੁਲਾਇਆ ਜਾਂਦਾ ਸੀ। ਉਹ 14 ਸਾਲ ਦੀ ਉਮਰ ਵਿੱਚ ਬਨਾਰਸ ਗਏ ਤੇ ਉੱਥੇ ਇੱਕ ਸੰਸਕ੍ਰਿਤ ਪਾਠਸ਼ਾਲਾ ਵਿੱਚ ਪੜ੍ਹਾਈ ਕੀਤੀ। ਉੱਥੇ ਹੀ ਉਹਨਾਂ ਨੇ ਕਾਨੂੰਨ ਭੰਗ ਅੰਦੋਲਨ ਵਿੱਚ ਯੋਗਦਾਨ ਵੀ ਦਿੱਤਾ ਸੀ। ਉਹ ਇੱਕ ਮਹਾਨ ਭਾਰਤੀ ਕ੍ਰਾਂਤੀਕਾਰੀ ਸੀ। 1920-21 ਦੇ ਸਾਲਾਂ ਵਿੱਚ ਉਹ ਗਾਂਧੀ ਜੀ ਦੇ ਅਸਹਿਯੋਗ ਅੰਦੋਲਨ ਨਾਲ ਜੁੜੇ। ਭਾਰਤੀ ਕ੍ਰਾਂਤੀਕਾਰੀ ਕਾਕੋਰੀ ਟ੍ਰੇਨ ਡਕੈਤੀ, ਵਾਇਸਰਾਏ ਦੀ ਟ੍ਰੇਨ ਨੂੰ ਉਡਾਉਣ ਦੀ ਕੋਸ਼ਿਸ਼, ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਦੇ ਲਈ ਸਾਂਡਰਸ ਤੇ ਗੋਲੀਬਾਰੀ ਕੀਤੀ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੇ ਨਾਲ ਮਿਲ ਕੇ ਹਿੰਦੁਸਤਾਨ ਸਮਾਜਵਾਦੀ ਪ੍ਰਜਾਤੰਤਰ ਸਭਾ ਦਾ ਗਠਨ ਵੀ ਕੀਤਾ ਸੀ। ਜਦੋਂ ਜੇਲ੍ਹ ਗਏ ਸੀ ਤੇ ਉੱਥੋਂ ਉਹਨਾਂ ਨੇ ਆਪਣਾ ਨਾਮ ਆਜ਼ਾਦ, ਪਿਤਾ ਦਾ ਨਾਮ ਸੁਤੰਤਰਤਾ ਤੇ ਜੇਲ੍ਹ ਨੂੰ ਉਹਨਾਂ ਦਾ ਨਿਵਾਸ ਦੱਸਿਆ ਸੀ। ਉਹਨਾਂ ਦਾ ਦੇਹਾਂਤ 27 ਫਰਵਰੀ 1931 ਨੂੰ ਇਲਾਹਾਬਾਦ ਦੇ ਅਲਫਰੈਡ ਪਾਰਕ ਵਿੱਚ ਹੋਇਆ ਸੀ। Subhash Chandra Bose, ਜਿਨ੍ਹਾਂ ਨੂੰ ਨੇਤਾ ਜੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਇੱਕ ਭਾਰਤੀ ਰਾਸ਼ਟਰਵਾਦੀ ਸੀ, ਜਿਨ੍ਹਾਂ ਨੇ ਸੈਕੰਡ ਵਰਲਡ ਵਾਰ ਦੇ ਦੌਰਾਨ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ ਸੀ। ਉਹ 1920 ਦੇ ਅੰਤ ਤੱਕ ਰਾਸ਼ਟਰੀ ਯੁਵਾ ਕਾਂਗਰਸ ਦੇ ਵੱਡੇ ਨੇਤਾ ਮੰਨੇ ਗਏ ਤੇ ਸਨ 1938 ਤੇ 1939 ਨੂੰ ਉਹ ਭਾਰਤੀ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਵੀ ਬਣੇ। ਉਹਨਾਂ ਨੇ ਫਾਰਵਰਡ ਬਲਾਕ ਨਾਮਕ ਪਾਰਟੀ ਦੀ ਸਥਾਪਨਾ ਕੀਤੀ। ਸੈਕੰਡ ਵਰਲਡ ਵਾਰ ਦੇ ਦੌਰਾਨ ਅੰਗਰੇਜ਼ਾਂ ਦੇ ਖਿਲਾਫ ਜਾਪਾਨ ਦੀ ਮਦਦ ਨਾਲ ਭਾਰਤੀ ਰਾਸ਼ਟਰੀ ਸੈਨਾ ਆਜ਼ਾਦ ਹਿੰਦ ਫੌਜ ਦਾ ਨਿਰਮਾਣ ਕੀਤਾ। 5 ਜੁਲਾਈ 1943 ਨੂੰ ਸਿੰਗਾਪੁਰ ਦੇ ਟਾਊਨ ਹਾਲ ਦੇ ਸਾਹਮਣੇ ਸੁਪਰੀਮ ਕਮਾਂਡਰ ਬਣ ਕੇ ਸੈਨਾ ਨੂੰ ਸੰਬੋਧਿਤ ਕਰਦੇ ਹੋਏ "ਦਿੱਲੀ ਚਲੋ" ਦਾ ਨਾਅਰਾ ਲਗਾਉਣ ਵਾਲੇ Subhash Chandra Bose ਹੀ ਸੀ। 18 ਅਗਸਤ 1945 ਨੂੰ ਟੋਕੀਓ ਜਾਂਦੇ ਸਮੇਂ ਤਾਈਵਾਨ ਦੇ ਕੋਲ ਨੇਤਾ ਜੀ ਦਾ ਇੱਕ ਹਵਾਈ ਦੁਰਘਟਨਾ ਵਿੱਚ ਦੇਹਾਂਤ ਹੋਇਆ ਦੱਸਿਆ ਜਾਂਦਾ ਹੈ, ਪਰ ਉਹਨਾਂ ਦਾ ਮ੍ਰਿਤਕ ਸਰੀਰ ਨਹੀਂ ਮਿਲ ਪਾਇਆ ਸੀ। ਇਸ ਲਈ ਅੱਜ ਵੀ ਉਹਨਾਂ ਦੀ ਮ੍ਰਿਤੂ ਇੱਕ ਰਹੱਸ ਹੈ। ਬਾਲ ਗੰਗਾਧਰ ਤਿਲਕ ਦਾ ਪੂਰਾ ਨਾਮ Lokmanya Bal Gangadhar Tilak ਸੀ। ਉਹ ਭਾਰਤ ਦੇ ਇੱਕ ਪ੍ਰਮੁੱਖ ਨੇਤਾ, ਸਮਾਜ ਸੁਧਾਰਕ ਤੇ ਆਜ਼ਾਦੀ ਘੁਲਾਟੀਏ ਸਨ। ਕੀ ਤੁਸੀਂ ਜਾਣਦੇ ਹੋ ਕਿ ਭਾਰਤ ਵਿੱਚ ਪੂਰਨ ਸਵਰਾਜ ਦੀ ਮੰਗ ਉਠਾਉਣ ਵਾਲੇ ਇਹ ਪਹਿਲੇ ਨੇਤਾ ਸੀ? ਸੁਤੰਤਰਤਾ ਅੰਦੋਲਨ ਦੇ ਦੌਰਾਨ ਉਹਨਾਂ ਦੇ ਨਾਅਰੇ "स्वराज मेरा जन्मसिद्ध अधिकार है और मैं इसे लेकर रहूंगा" ਨੇ ਲੱਖਾਂ ਭਾਰਤੀਆਂ ਨੂੰ ਪ੍ਰੇਰਿਤ ਕੀਤਾ। ਬ੍ਰਿਟਿਸ਼ ਅਧਿਕਾਰੀਆਂ ਨੇ ਉਹਨਾਂ ਨੂੰ ਅਸ਼ਾਂਤੀ ਦਾ ਜਨਕ ਯਾਨੀ ਫਾਦਰ ਆਫ the unrest ਕਿਹਾ। ਉਹਨਾਂ ਨੂੰ ਲੋਕਮਾਨਯ ਸ਼ੀਰਸ਼ਕ ਦਿੱਤਾ ਗਿਆ, ਜਿਸ ਦਾ ਸਾਹਿਤਿਕ ਅਰਥ ਹੈ ਲੋਕਾਂ ਦੁਆਰਾ ਸਨਮਾਨਿਤ। ਉਹਨਾਂ ਦੇ ਕਈ ਲੇਖਾਂ ਤੋਂ ਪਤਾ ਚੱਲਦਾ ਹੈ ਕਿ ਉਹ ਕਈ ਵਾਰ ਜੇਲ੍ਹ ਵੀ ਗਏ ਸੀ। ਲੋਕਮਾਨਯ ਤਿਲਕ ਨੇ ਜਨ ਜਾਗ੍ਰਿਤੀ ਦਾ ਕਾਰਜਕ੍ਰਮ ਪੂਰਾ ਕਰਨ ਦੇ ਲਈ ਮਹਾਰਾਸ਼ਟਰ ਵਿੱਚ ਗਣੇਸ਼ ਉਤਸਵ ਤੇ ਸ਼ਿਵਾਜੀ ਉਤਸਵ ਸਪਤਾਹ ਭਰ ਮਨਾਉਣਾ ਸ਼ੁਰੂ ਕੀਤਾ ਸੀ। ਇਹਨਾਂ ਤਿਉਹਾਰਾਂ ਦੇ ਮਾਧਿਅਮ ਨਾਲ ਜਨਤਾ ਵਿੱਚ ਦੇਸ਼ ਪ੍ਰੇਮ ਤੇ ਅੰਗਰੇਜ਼ਾਂ ਦੇ ਬੇਇਨਸਾਫੀ ਦੇ ਵਿਰੁੱਧ ਸੰਘਰਸ਼ ਦਾ ਸਾਹਸ ਭਰਿਆ ਗਿਆ। 1 ਅਗਸਤ 1920 ਨੂੰ ਮੁੰਬਈ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਸੋ ਇਹ ਸੀ ਉਹ ਆਜ਼ਾਦੀ ਘੁਲਾਟੀਏ ਜਿਨ੍ਹਾਂ ਨੇ ਆਪਣੇ ਜੀਵਨ ਦਾ ਤਿਆਗ ਕੀਤਾ ਤੇ ਇਹਨਾਂ ਹੀ ਲੋਕਾਂ ਦੀ ਵਜ੍ਹਾ ਨਾਲ ਅੱਜ ਅਸੀਂ ਆਜ਼ਾਦ ਦੇਸ਼ ਵਿੱਚ ਰਹਿਣ ਦਾ ਆਨੰਦ ਮਾਣ ਰਹੇ ਹਾਂ। ਤੁਹਾਨੂੰ ਇਹ ਵੀਡੀਓ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ।